ਬਾਗੀ ਦੀ ਹੋਈ ਸਟੇਜ ਤੇ ਫਾਈਟ, ਫਿਰ ਦੇਖਿਓ ਅੱਗੇ ਬਾਗੀ ਕੀ ਕਹਿੰਦਾ। ਦੇਖਿਓ ਧਿਆਨ ਨਾਲ।
ਜੀਤਿਆ, ਮੇਰੀ ਗੱਲ ਸੁਣ, ਉਹ ਭਰਾ ਵਾ, ਕੋਈ ਗੱਲ ਨਹੀਂ ਯਾਰ। ਵੇਖ, ਸਰਦਾਰ ਬੰਦਾ, ਤੂੰ ਉਹਦੇ ਗਲ ਪੈਣ ਡਿਆ, ਨਾ ਕਰ ਮੇਰਾ ਭਰਾ। ਉਹਦੀ ਪੱਗ ਦੀ ਤੇ ਯਾਰ ਤੂੰ ਦੋ ਤਿੰਨ ਘੰਟੇ ਤੋਂ ਮੈਨੂੰ ਖਰਾਬ ਕਰਨ ਡਿਆ ਯਾਰ। ਐ ਨਾ ਕਰ ਮੇਰਾ ਭਰਾ, ਮੈਂ ਗਾਉਣ ਆਇਆ ਯਾਰ, ਗਾ ਲੈਣ ਦੇ ਮੇਰਾ ਵੀਰ। ਤੂੰ ਸੈੱਟ ਹੋਇਆ, ਮੈਂ ਤੈਨੂੰ ਕਿਹਾ ਹੀ ਨਹੀਂ ਕੁਛ ਤਿੰਨ ਚਾਰ ਘੰਟੇ ਤੋਂ। ਕਦੀ ਤੂੰ ਗਾਲਾਂ ਕੱਢਣ ਲੱਗ ਜਾਂਦਾ, ਕਦੀ ਕੁਛ ਯਾਰ। ਉਹ ਯਾਰ, ਉਹ ਸਰਦਾਰ ਬੰਦਾ, ਮਾੜੀ ਜੀ ਸ਼ਰਮ ਕਰ ਲਾ ਮੇਰਾ ਭਰਾ ਬਣ ਕੇ। ਦਮਾਲਾ ਸਜਾਇਆ ਹੋਇਆ ਉਹਨੇ ਯਾਰ, ਕਮਾਲ ਕਰਦਾ ਯਾਰ। ਰੱਬਾ ਯਾਰ ਨਾ ਗਦਾਰ ਕੋਈ ਨਿਕਲਿਆ ਵੈਰੀ ਭਾਵੇਂ।